ਸਤਨਾਮ ਆਦੇਸ਼ ਗੁਰੂ ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਵਿੱਚ। ਦੋਸਤੋ, ਅੱਜ ਤੁਹਾਨੂੰ ਕੀਲ ਦੇਵਾਂਗੇ। ਕੀਲ ਵੈਸੇ ਵੀ ਸਰਬ ਸਾਂਝੀ ਹੈ। ਬਾਬਾ ਪੌਣਾਹਾਰੀ ਬਾਬਾ ਬਾਲਕ ਨਾਥ ਜੀ ਦੀ ਸਾਂਢ ਵਿੱਚ, ਬਾਬਾ ਵਡਭਾਗ ਜੀ ਦੀ ਸਾਂਢ ਹੈ ਤੇ ਜ਼ਬਰਦਸਤ ਕੀਲ ਹੈ। ਮੇਨ ਇਹਨੂੰ ਆਪਾਂ ਬਾਬਾ ਵਡਭਾਗ ਸਿੰਘ ਦੀ ਕੀਲ ਮੰਨ ਸਕਦੇ ਹਾਂ। ਵਰਤ ਤੁਸੀਂ ਕਿਤੇ ਵੀ ਸਕਦੇ ਹੋ। ਕੋਈ ਗੱਦੀ 'ਤੇ ਪਹਿਰਾ ਲਾਉਣਾ ਉੱਥੇ ਲਾ ਸਕਦੇ ਹੋ। ਕਿਸੇ ਪਰਿਵਾਰ ਦੇ ਵਿੱਚ ਕੋਈ ਕੀਲ ਕਰਕੇ ਆਉਣੀ ਹੈ, ਕਿਸੇ ਦੇ ਘਰ ਵਿੱਚ ਜਾ ਕੇ ਉੱਥੇ ਵੀ ਤੁਸੀਂ ਇਹ ਕੀਲ ਦਾ ਜਾਪ ਕਰਕੇ ਕਿੱਲਾ ਮੇਖਾਂ 'ਤੇ ਤੁਸੀਂ ਮੰਤਰ ਪੜ੍ਹ ਕੇ ਇਹ ਕੀਲ ਕਰ ਸਕਦੇ ਹੋ। ਕੀਲ ਬੜੀ ਜ਼ਬਰਦਸਤ ਹੈ ਬਹੁਤ, ਮਤਲਬ ਇਹਦੇ ਵਿੱਚ ਤੁਸੀਂ ਕੀਤੇ ਕਿਰਾਏ ਦੀ ਕਾਟ ਵੀ ਕਰ ਸਕਦੇ ਹੋ। ਕੋਈ ਤੁਹਾਡਾ ਆਸਣ ਦੀ ਕੀਲ ਕਰਨੀ ਉੱਥੇ ਵੀ ਵਰਤ ਸਕਦੇ ਹੋ। ਜਿੱਥੇ ਵੀ ਤੁਸੀਂ ਇਹਨੂੰ ਵਰਤਣਾ ਚਾਹੁੰਦੇ ਹੋ, ਕਿਤੇ ਬਾਹਰ ਸ਼ਮਸ਼ਾਨ ਘਾਟ 'ਚ ਕੋਈ ਸਿਲਾ ਸਾਧਨਾ ਕਰਨਾ, ਤੁਸੀਂ ਉੱਥੇ ਵੀ ਇਹ ਕੀਲ ਲਾ ਸਕਦੇ ਹੋ। ਕਰਨਾ ਕੀ ਹੈ, ਸਭ ਤੋਂ ਪਹਿਲਾਂ ਚੈਨਲ subscribe ਕਰਨਾ, ਫਿਰ ਘੰਟੀ ਦਾ ਬਟਨ ਦਬਾ ਦੇਣਾ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲੇ। ਹੁਣ ਤੁਸੀਂ ਮੰਤਰ ਦੇ ਨਾਲ ਜਿਹੜੇ ਸ਼ਬਦ ਨੇ ਉਹ ਤੁਸੀਂ ਨੋਟ ਕਰ ਲਓ, ਕੀ ਸ਼ਬਦ ਬੋਲਣੇ, ਫਿਰ ਉਹਨੂੰ ਸ਼ੁੱਧ ਕਰਨ ਦੀ ਵਿਧੀ ਦੱਸਾਂਗੇ। ਕੀਲਾਂ ਵਰਮਾ ਕੀਲਾਂ ਇੰਦ ਕੀਲਾਂ ਗੋਪੀ ਤੇ ਗੋਬਿੰਦ ਕੀਲਾਂ ਗੁਰ ਸ਼ਬਦ ਕੇ ਮਾਹੀ ਕੀਲਾਂ ਬਾਲਕ ਪੌਣਾ ਹਾਰੀ ਹਟਕੀ ਹੋਈ ਰੂਹ ਕੀਲਾਂ ਭਟਕੀ ਹੋਈ ਰੂਹ ਕੀਲਾਂ ਕੀਲਾਂ ਬਾਬਾ ਵਡਭਾਗ ਸਿੰਘ ਸਵਾ ਲੱਖ ਕੀਲਾਂ ਦੀ ਇੱਕ ਕੀਲ ਕੀਲਾਂ ਚਲੇ ਮੰਤਰ ਫੁਰੇ ਬੱਚਾ ਦੇਖਾਂ ਬਾਬਾ ਵਡਭਾਗ ਸਿੰਘ ਤੇਰੀ ਕਲਾਮ ਦਾ ਤਮਾਸ਼ਾ। ਦੋਸਤੋ, ਇਹ ਮੰਤਰ ਹੈ। ਇਹਨੂੰ ਤੁਸੀਂ ਕਿਸੇ ਵੀ ਪੂਰਨਮਾਸੀ ਵਾਲੇ ਦਿਨ ਤੋਂ ਸ਼ੁੱਧ ਕਰ ਸਕਦੇ ਹੋ। ਪੂਰਨਮਾਸੀ ਵਾਲੇ ਦਿਨ ਦੇਸੀ ਘਿਓ ਦੇ ਦੇਗ ਬਣਾ ਲੈਣੀ ਥੋੜ੍ਹੀ ਜਿਹੀ। ਦੋਸਤੋ, ਦੇਸੀ ਘਿਓ ਦੀ ਦੇਗ ਬਣਾ ਕੇ ਪੰਜ ਲੱਡੂ ਲੈ ਲੈਣੇ ਆ ਅਤੇ ਪੰਜ ਕੇਲੇ ਲੈ ਲੈਣੇ ਆ। ਇਹ ਭੋਗ ਅਰਪਿਤ ਕਰਕੇ ਦੋਸਤੋ ਤੁਸੀਂ ਉਸ ਤੋਂ ਬਾਅਦ ਇਸ ਦੀਆਂ ਗਿਆਰਾਂ ਮਾਲਾਂ ਘੱਟ ਤੋਂ ਘੱਟ ਤੁਸੀਂ ਕਰਨੀਆਂ ਨੇ। ਗਿਆਰਾਂ ਮਾਲਾਂ ਇਹ ਤਕਰੀਬਨ ਤੁਹਾਡਾ ਘੱਟ ਤੋਂ ਘੱਟ ਇੱਕੀ ਦਿਨ, ਵੱਧ ਇਕਤਾਲੀ ਦਿਨ ਕਰ ਸਕਦੇ ਹੋ ਤੁਸੀਂ। ਇਹਦੇ ਵਿੱਚ ਤੁਸੀਂ ਕੋਈ ਓਪਰਾ ਕੀਲ, ਮਤਲਬ ਕੋਈ ਭੂਤ ਪ੍ਰੇਤ ਦਾ ਚੱਕਰ ਹੈ ਜਾਂ ਕੋਈ ਕੀਤੇ ਕਿਰਾਏ ਦੀ ਛਾਂਟ ਘਰ ਦੇ ਵਿੱਚ ਆਉਂਦੀ ਹੈ, ਉੱਥੇ ਹੀ ਵਰਤ ਸਕਦੇ ਹੋ ਉਹਨੂੰ। ਇੱਕ ਗੱਲ ਹੋਰ ਹੈ, ਇਹਨੂੰ ਬਿਨਾਂ ਗੱਦੀ ਵਾਲੇ ਵੀਰ ਵੀ ਵਰਤ ਸਕਦੇ ਹੈ। ਇਹਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਕਿ ਗੱਦੀ ਵਾਲੇ ਵੀਰਾਂ ਨੇ ਕਰਨਾ ਹੈ। ਵੈਸੇ ਤਾਂ ਜਿਹੜਾ ਇਹਦਾ ਮੰਤਰ ਦਾ ਵਿਧੀ ਵਿਧਾਨ ਸਵਾ ਲੱਖ ਦਾ ਜਾਪ ਤੁਹਾਡਾ ਹੋਣਾ ਚਾਹੀਦਾ ਹੈ, ਪਰ ਜੇ ਤੁਸੀਂ ਨਿਰੰਤਰ ਵਿਧੀ ਵਿਧਾਨ ਨਾਲ ਸੰਕਲਪ ਲੈ ਕੇ ਆਸਣ 'ਤੇ ਬੈਠ ਕੇ ਕੋਈ ਇਹ ਪਾਠ ਤੁਸੀਂ ਇੱਕੀ ਦਿਨ ਵੀ ਕਰ ਲਓਗੇ, ਗਿਆਰਾਂ ਮਾਲਾ ਘੱਟ ਤੋਂ ਘੱਟ, ਤਾਂ ਤੁਹਾਡਾ ਮੰਤਰ ਤੁਹਾਨੂੰ ਤੁਹਾਡੇ ਕਾਰਜ ਕਰਨ ਲੱਗ ਜੂਗਾ ਦੋਸਤੋ, ਤੁਹਾਡੇ ਤੁਹਾਨੂੰ ਕੰਮ ਦੇਣ ਲੱਗ ਜਾਏਗਾ ਮੰਤਰ। ਪੂਰਨ ਜਿਹੜੀ ਇਹਦੀ ਸਿੱਧੀ ਹੈ, ਸਵਾ ਲੱਖ ਦੇ ਉੱਪਰ ਜਾ ਕੇ ਇਹਦੀ ਪੂਰਨ ਸਿੱਧੀ ਮਿਲ ਜਾਂਦੀ ਹੈ ਦੋਸਤੋ। ਫਿਰ ਤੁਸੀਂ ਇਸ ਨੂੰ ਕਿਤੇ ਵੀ ਵਰਤ ਸਕਦੇ ਹੋ। ਕੋਈ ਸ਼ਮਸ਼ਾਨ ਘਾਟ ਦੇ ਵਿੱਚ ਬੈਠਣਾ, ਕੋਈ ਰਾਤ ਨੂੰ ਚੌਂਕ ਚੁਰਸਤੇ ਵਿੱਚ ਕੋਈ ਬੈਠ ਕੇ ਕੋਈ ਕੰਮ ਧੰਦਾ ਕਰਨਾ, ਜਾਂ ਘਰ ਦੇ ਵਿੱਚ ਕੋਈ ਉੱਪਰੀ ਚੀਜ਼ ਦਾ ਚੱਕਰ ਆ, ਉੱਥੇ ਹੀ ਵਰਤ ਸਕਦੇ ਹੋ। ਘਰ ਦੇ ਵਿੱਚ ਕੋਈ ਕੀਤੇ ਕਿਰਾਏ ਦਾ ਚੱਕਰ ਆ, ਉੱਥੇ ਹੀ ਵਰਤ ਸਕਦੇ ਹੋ। ਤੁਸੀਂ ਕਿਸੇ ਦਾ ਭਲਾ ਕਰ ਸਕਦੇ ਹੋ ਦੋਸਤੋ। ਜੇ ਤੁਸੀਂ ਖੁਦ ਵੀ ਵਰਤਣਾ, ਖੁਦ ਵੀ ਵਰਤ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਬੜਾ ਜ਼ਬਰਦਸਤ ਮੰਤਰ ਹੈ। ਪਹਿਲੇ ਦਿਨ ਤੇ ਆਖਰੀ ਦਿਨ ਇਹੀ ਭੋਗ ਪ੍ਰਸਾਦ ਲਾਉਣਾ, ਵਿੱਚ ਦੀ ਤੁਸੀਂ ਕੋਈ ਲੱਡੂ ਪਤਾਸਾ ਕੋਲ ਰੱਖ ਸਕਦੇ ਹੋ। ਤੇ ਅੱਜ ਦੇ ਲਈ ਇੰਨੀ ਕੁ ਵੀਡੀਓ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ। ਜੇ ਪਸੰਦ ਆਈ, ਵੀਡੀਓ ਨੂੰ like ਕਰ ਦਿਓ, ਸ਼ੇਅਰ ਕਰ ਦਿਓ। ਸਤਨਾਮ ਆਦੇਸ਼, ਗੁਰੂ ਕਾ ਆਦੇਸ਼ ਆਦੇਸ਼।